ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣਾ ਟੌਪਿਕ ਲੈ ਕੇ ਆਇਆ, ਬਹੁਤ ਸੋਹਣਾ ਵਿਸ਼ਾ। ਵਿਸ਼ਾ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜ਼ਿੰਦਗੀ ਵਿੱਚ ਹਰ ਇੱਕ ਦੀ ਜ਼ਿੰਦਗੀ ਵਿੱਚ ਇਹ ਤਿੰਨ ਚੀਜ਼ਾਂ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ, ਹਨਾ। ਵੈਸੇ ਤਾਂ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜਿਹਦੀ ਲੋੜ ਹੁੰਦੀ ਹੈ ਸਾਡੀ ਜ਼ਿੰਦਗੀ ਦੇ ਵਿੱਚ, ਰੋਜ਼ਮੱਰਾ ਦੀ ਜ਼ਿੰਦਗੀ, ਪਰ ਇਹ ਤਿੰਨ ਚੀਜ਼ਾਂ ਦਾ ਹੋਣਾ ਬਹੁਤ ਜ਼ਰੂਰੀ ਆ। ਜੇ ਇਹ ਤਿੰਨ ਚੀਜ਼ਾਂ ਤੁਹਾਡੇ ਕੋਲ ਹੈਗੀਆਂ ਨੇ ਪੱਕੀਆਂ, ਤਾਂ ਤੁਹਾਡੀ ਲਾਈਫ ਬਹੁਤ ਵਧੀਆ ਬਣ ਸਕਦੀ ਆ। ਸੋ ਪਹਿਲੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ ਮਨੀ, ਪੈਸਾ, ਹਨਾ, ਜਿਹਨੂੰ ਆਪਾਂ ਕਹਿੰਦੇ ਆ। ਕਈ ਲੋਕ ਕਹਿੰਦੇ ਪੈਸਾ ਹੀ ਸਭ ਕੁਝ ਨਹੀਂ ਹੁੰਦਾ। ਮੰਨਦੇ ਆ ਕਿ ਪੈਸਾ ਸਭ ਕੁਝ ਨਹੀਂ ਹੁੰਦਾ, ਪਰ ਪੈਸਾ ਬਹੁਤ ਕੁਝ ਹੁੰਦਾ ਦੋਸਤੋ। ਹੁਣ ਪੈਸੇ ਬਿਨਾਂ ਅੱਜ ਕੱਲ੍ਹ ਦਾ ਜ਼ਮਾਨਾ ਇੱਦਾਂ ਦਾ, ਪੈਸੇ ਨੂੰ ਹੀ ਸਲਾਮਾਂ ਹੁੰਦੀਆਂ। ਜੇ ਤੁਹਾਡੀ ਜੇਬ 'ਚ ਪੈਸਾ ਤਾਂ ਤੁਹਾਡੀ ਬੱਲੇ ਬੱਲੇ, ਨਹੀਂ ਤਾਂ ਕੋਈ ਨਹੀਂ ਪੁੱਛਦਾ ਹੈਗਾ, ਠੀਕ ਹੈ ਜੀ। ਇਸ ਲਈ ਰੱਜ ਕੇ ਮਿਹਨਤ ਕਰੋ, ਪੈਸਾ ਕਮਾਓ, ਪੈਸਾ ਜੋੜੋ। ਪੈਸੇ ਦੀ ਵੈਲਿਊ ਅੱਜ ਦੇ ਟਾਈਮ ਵਿੱਚ ਬਹੁਤ ਜ਼ਿਆਦਾ ਆ। ਇਹ ਚੀਜ਼ ਹੋਣੀ ਤੁਹਾਡੀ ਲਾਈਫ 'ਚ ਬਹੁਤ ਜ਼ਰੂਰੀ ਹੈ, ਠੀਕ ਹੈ ਜੀ। ਨੰਬਰ 2 ਤੇ ਆਪਾਂ ਗੱਲ ਕਰਾਂਗੇ ਜਿਹੜੀ ਤੁਹਾਡੀ ਜ਼ਿੰਦਗੀ 'ਚ ਚੀਜ਼ ਹੋਣੀ ਬਹੁਤ ਜ਼ਰੂਰੀ ਆ, ਉਹ ਆ ਜੀ ਵਧੀਆ ਰਿਸ਼ਤੇ, ਠੀਕ ਹੈ ਜੀ, ਤੁਹਾਡਾ ਰਿਲੇਸ਼ਨ। ਅੱਜ ਕੱਲ੍ਹ ਰਿਸ਼ਤੇ ਵੀ ਮਤਲਬ ਦੇ ਰਹਿ ਗਏ ਨੇ, ਹਨਾ। ਜਿਹਦੇ ਕੋਲ, ਉਹੀ ਗੱਲ ਹੈ ਕਿ ਪੈਸਾ ਆ, ਰਿਸ਼ਤੇ ਉੱਥੇ ਹੀ ਬਣਦਾ, ਜਿਹਦੇ ਕੋਲ ਪੈਸਾ ਨਹੀਂ ਅਗਲਾ ਦੂਰੋਂ ਹੀ ਸਤਿ ਸ੍ਰੀ ਅਕਾਲ ਬੁਲਾ ਦਿੰਦਾ। ਸੋ ਰਿਸ਼ਤੇ ਘੱਟ ਬਣਾ ਲਓ ਪਰ ਵਧੀਆ ਬਣਾਓ, ਜਿਹੜੇ ਕਿ ਲੋੜ ਪੈਣ ਤੇ ਤੁਹਾਡੇ ਔਖੇ ਸਮੇਂ ਵਿੱਚ ਤੁਹਾਡੇ ਨਾਲ ਖੜਨ। ਖੁਸ਼ੀ ਵਿੱਚ ਤਾਂ ਚਲੋ ਖੜਦੇ ਹੀ ਖੜਦੇ ਹਰ ਇੱਕ ਬੰਦਾ, ਤੁਹਾਡੇ ਔਖੇ ਟਾਈਮ, ਮਾੜੇ ਟਾਈਮ ਦੇ ਵਿੱਚ ਵੀ ਬੰਦਾ ਤੁਹਾਡੇ ਨਾਲ ਖੜ੍ਹੇ, ਠੀਕ ਹੈ ਜੀ। ਇਸ ਲਈ ਰਿਸ਼ਤੇ ਬਣਾਓ, ਵਧੀਆ ਬਣਾਓ, ਥੋੜ੍ਹੇ ਬਣਾ ਲਓ, ਠੀਕ ਹੈ ਜੀ। ਤੇ ਤੀਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਹਰੇਕ ਬੰਦੇ ਦਾ ਆਪਣੇ ਆਪ ਤੇ ਵਿਸ਼ਵਾਸ ਆ, ਜਿਹੜਾ ਕੌਨਫੀਡੈਂਸ ਆ, ਉਹ ਬਹੁਤ ਜ਼ਰੂਰੀ ਆ। ਆਪਣੇ ਆਪ ਤੇ ਵਿਸ਼ਵਾਸ ਹੋਣਾ ਜ਼ਰੂਰੀ ਹੈ, ਚਾਹੇ ਤੁਸੀਂ ਕਿਸੇ ਵੀ ਫੀਲਡ 'ਚ ਕੰਮ ਕਰਦੇ ਹੋ, ਕਿਸੇ ਵੀ ਕੈਟਾਗਰੀ 'ਚ ਹੋ, ਹਨਾ। ਤੇ ਜਿਹੜਾ ਯਕੀਨ ਆ ਤੁਹਾਡਾ ਆਪਦੇ ਆਪ ਤੇ ਯਕੀਨ ਆ, ਜਿਹੜਾ ਯਕੀਨ ਆ, ਹਨਾ, ਉਹ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਯਕੀਨ ਤੋਂ ਬਿਨਾਂ, ਵਿਸ਼ਵਾਸ ਤੋਂ ਬਿਨਾਂ ਤੁਸੀਂ ਅੱਗੇ ਨਹੀਂ ਵੱਧ ਸਕਦੇ ਹੈਗੇ, ਕਿਉਂਕਿ ਤੁਹਾਡਾ ਵਿਸ਼ਵਾਸ ਹੀ ਤੁਹਾਨੂੰ ਇੱਥੋਂ ਇੱਥੇ ਲੈ ਕੇ ਜਾਂਦਾ, ਠੀਕ ਹੈ ਜੀ। ਜੇ ਤੁਸੀਂ ਵਿਸ਼ਵਾਸ ਆਪਣੇ ਆਪ ਤੇ ਨਹੀਂ ਰੱਖੋਗੇ ਤਾਂ ਹੋਰਾਂ ਤੇ ਤਾਂ ਕੀ ਰੱਖਣਾ। ਆਪਣੇ ਆਪ ਤੇ ਪੂਰਾ ਕੌਨਫੀਡੈਂਸ ਰੱਖੋ, ਇਹ ਸੋਚ ਬਣਾਓ ਕਿ ਹਾਂ ਯਾਰ, ਮੇਰੇ 'ਚ ਇਹ ਕੈਪੇਬਿਲਿਟੀ ਹੈਗੀ ਹੈ, ਮੈਂ ਇਹ ਚੀਜ਼ ਕਰ ਸਕਦਾ, ਵੀ ਕਿਸੇ ਦੇ ਆਸਰੇ ਨਾ ਰਵੇ, ਤੁਹਾਨੂੰ ਕਿਸੇ ਵੀ ਚੀਜ਼ ਲਈ ਕਿਸੇ ਉੱਤੇ ਡਿਪੈਂਡ ਨਾ ਹੋਣਾ ਪਵੇ, ਹਨਾ। ਇਸ ਤਰ੍ਹਾਂ ਦਾ ਵਿਸ਼ਵਾਸ ਤੁਹਾਡਾ ਆਪਣੇ ਆਪ ਤੇ ਹੋਣਾ ਚਾਹੀਦਾ। ਸੋ ਦੋਸਤੋ, ਇਹ ਤਿੰਨ ਚੀਜ਼ਾਂ ਨੂੰ ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਐਨ ਪਰਪੱਕ ਕਰ ਲਓਗੇ ਤਾਂ ਤੁਹਾਡੀ ਲਾਈਫ ਦੇਖੋ ਕਿੰਨੀ ਵਧੀਆ, ਕਿੰਨੀ ਖੁਸ਼ਹਾਲ, ਕਿੰਨੀ ਹਸੀਨ ਬਣੂਗੀ। ਸੋ ਇੱਥੇ ਵੀਡੀਓ ਨੂੰ ਖਤਮ ਕਰਾਂਗੇ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much ਜੀ। ਸਤਿ ਸ੍ਰੀ ਅਕਾਲ।